ਰੋਕ ਲੈ ਅਮੀ ਬਾਬਾ ਦੇ ਸਰ ਡਾਂਗਾਂ ਦੇ ਦੇਣੇ ਤੁਹਾਡੀਆਂ ਡਾਂਗਾਂ ਦੇਖਦੇ ਮੇਰੀ ਗੱਲ ਸੁਣੋ ਮੇਰੀ ਮੇਰੀ ਗੱਲ ਸੁਣੋ ਹੁਕਮਨਾਮਾ ਸਾਹਿਬ ਲੈ ਕੇ ਸੋਖਾ ਸੰਨ ਕਰ ਦੋ ਬਸ ਆਪਾਂ ਗੱਲ ਕਰ ਰਹੇ ਹਾਂ ਸਾਰੀਆਂ ਗੱਲਾਂ ਕਰ ਰਹੇ ਆਂ ਅਮਰ ਖਰਾਬ ਹੋ ਜੂ ਡੇਢ ਗੁੱਟ ਤਾਂ ਚੱਕ ਲੈਣਾ ਸੀ ਹਾਂ ਕਾਨੂੰਨ ਉਹ ਕਰਦੇ ਤੁਸੀਂ ਹੁਕਮਨਾਮਾ ਸਾਹਿਬ ਲੈਣ ਤੋਂ ਬਾਅਦ ਰੋਕ ਦੋ ਤੁਹਾਡੇ ਅੰਦਰ ਮੁਸਲਮਾਨ ਬੋਲਦਾ ਵਜੀਦ ਖਾਨ ਹੱਥ ਨਹੀਂ ਫੜਨਾ ਮੇਰਾ ਮੇਰੇ ਹੱਥ ਨਹੀਂ ਫੜਨਾ ਮੈਂ ਤੁਹਾਨੂੰ ਦੱਸਾਂ ਕਿਹੜਾ ਬੰਦਾ ਤੈਨੂੰ ਕਹਦਾ ਹੱਥ ਨਾਲ ਨਹੀਂ ਰਹਿਣਾ ਤੇਰਾ ਪਾਸੇ ਦਾ ਬਾਬਾ ਸੁਣਾਈ ਹੱਥ ਨਾਲ ਰਹਿਣਾ ਤੇਰਾ ਕੋਈ ਗੱਲ ਕੋਈ ਗੱਲ ਨਹੀਂ ਚੱਲਣ ਦੇ ਉਹ ਪਾ ਗੱਲ ਰੱਖਿਆ ਲੈ ਦੱਸ ਸੁਣ ਲੋ ਬਾਬਾ ਜੀ ਜੀ 500 ਰੁਪਏ ਵਾਲੇ ਇੱਧਰ ਆਓ ਬਾਬਾ ਜੀ ਗੱਲ ਆਮ ਹੱਕ ਦਾ ਹੋਣਾ 100 ਰੁਪਏ ਵਾਲੇ ਸਾਰੇ ਆਪਸੇ ਕਰਦੇ ਉੱਪਰ ਜਾਓ ਉੱਪਰ ਜਾ ਰਿਹਾ ਕੋਈ ਨਹੀਂ ਆਪ ਤਿਆਰ ਬਾਬਾ ਜੀ ਹੈਲੋ ਉਸ ਤੋਂ ਪਹਿਲਾਂ ਤੁਸੀਂ ਤਿਆਰ ਬਾਬਾ ਜੀ ਮੇਰੇ ਜੰਦੂ ਤੇ ਇਹ ਜੰਦੂ ਵਾਲਾ ਕੋਈ ਆਪਰਾ ਆਇਆ ਜੰਦੂ ਹੁਣ ਸੰਦੇ ਘਰ ਨੂੰ ਲੱਗਿਆ ਨਹੀਂ ਕਹਿੰਦੇ ਸੀ ਲੱਗ ਕਰਦੇ ਗੱਲਾਂ ਵਿੱਚ ਜੇ ਨਹੀਂ ਕਰਨਗੇ ਫਿਰ ਆਪਾਂ ਕਿਹੜਾ ਬਲੇ ਬਾਗੀ ਆਪਾਂ ਜੰਦੂਗਾ ਕਿ ਆਪਾਂ ਨਹੀਂ ਆ ਕਿੱਥੇ ਸਨੀਪ ਆ ਆ ਗਈ ਸਭ ਤੋਂ ਕਰਮਜੀ ਸਿੰਘ ਆਸਈ ਪਿੰਡ ਕਿਹੜਾ ਹੈ ਲਵਾਨਾ ਟੇਕੂ ਜੀ ਕੀ ਗੱਲ ਹੋਈ ਆ ਜੂਰੇ ਇਹਨੇ ਸਾਡੇ ਉਰੇ ਮੜੀਆਂ 'ਚ ਮਰੇ ਦਾ ਪ੍ਰਕਾਸ਼ ਕਰਦੇ ਸੀ ਕੋਣ ਉਦੇ ਸੀ ਪਿੰਡ ਦੇ ਜੀ ਪਿੰਡ ਲਵਾਨਾ ਟੇਕੂ ਦੀ ਪੰਚਾਇਤ ਕਰਮੂ ਦੀ ਪੰਚਾਇਤ ਹਾਂਜੀ ਤੇ ਫਿਰ ਹੁਣ ਕੀ ਰੋਲਾ ਕਿਉਂ ਪਿਆ ਸਿੰਘ ਕਿਉਂ ਬੁਲਾਏ ਨੇ ਸਿੰਘ ਤਾਂ ਬੁਲਾਏ ਨੇ ਮਰੇ ਦਾ ਹੁਕਮਨਾਮਾ ਜੁਆ ਰਿਹਾ 14 ਦੇ ਵਿੱਚ ਆਈ ਸੀ ਕਿ ਮੜੀ ਮਸਾਇਨਟੀ ਮਰੇ ਦਾ ਪ੍ਰਕਾਸ਼ ਨਹੀਂ ਹੋ ਸਕਦਾ 2017 ਦੇ ਵਿੱਚ ਹੀ ਸਮਾਧਾਂ ਜੇ ਕਰ ਦਿੱਤੀ ਜਦੋਂ ਸਿੰਘ ਆਏ ਉਹਨੇ ਬਾਹਰ ਕਢਾਤਾ ਰਾਕੇ ਨੂੰ ਸਾਈਡ ਤੇ ਦੋ ਕਮਰੇ ਦਿੱਤੇ ਹੀ ਬਣਾ ਲੈਣੇ ਨੇ ਉਹਦੇ ਵਿਚ ਮਾਰੇ ਦਾ ਪ੍ਰਕਾਸ਼ ਕਰਦੇ ਤੇ ਤੇ ਕੱਲ ਨੂੰ ਦੂਏਤੀ ਇਹਦੇ ਭੋਗ ਪਾਉਂਦੇ ਨੇ ਪਰ ਮਾਰੇ ਦੇ ਸਰੂਪ ਜਦੋਂ ਕੋਈ ਪ੍ਰਚਾਰਕ ਆਉਂਦਾ ਤੀ ਤਾਂ ਉਸ ਸਮੇ ਮੜੀਏ ਚ ਲੈ ਕੇ ਜਾਂਦੇ ਸੀ ਜੇ ਉਹਨੇ ਕਹਿ ਰਹੇ ਨੇ ਵੀ ਇਸ ਤੋਂ ਮੜੀਏ ਚੱਕ ਦਿੰਦੇ ਅਸੀਂ ਰਿਟਨ ਚ ਲਿਖ ਕੇ ਦੇ ਦਿੰਨੇ ਵੀ ਮੜੀਆਂ ਬੰਦੇ ਕਰ ਦਿੰਨੇ ਇਥੋਂ ਹਾਂਜੀ ਰਸਤਾ ਹੀ ਬੰਦ ਹੋ ਜੀ ਹੋਣਾ ਤਾਂ ਮੈਂ ਪੁੱਛ ਰਿਹਾ ਵੀ ਰਸਤਾ ਬੰਦ ਹੋਊਗਾ ਹੋਊਗਾ ਜੀ ਅੱਛਾ ਉਹਨੇ ਬਾਈ ਨੇ ਜਿਹਦੀ ਜ਼ਮੀਨ ਲੱਗਦੀ ਆ ਜੀ ਬਾਕੀ ਰਿਟਨ ਚ ਲਿਖ ਕੇ ਦੇ ਰਹੇ ਨੇ ਇਹ ਇਹ ਹੈ ਕਿ ਨਾ ਜਦੇ ਦਾ ਤਰਨਜੀਤ ਸਿੰਘ ਇਹ ਜਿਹੜੇ ਕੀਰਤਨ ਕਰਨ ਆਏ ਨੇ ਉਹ ਚੰਕੌਰ ਸਾਹਿਬ ਚੌਂਤੇ ਵਾਲੇ ਦੀ ਫੌਜ ਆ ਬਾਬਾ ਕਲਵਿੰਦਰ ਸਿੰਘ ਜੀ ਇਹ ਪਿੰਡ ਦੇ ਵਿੱਚ ਪਹਿਲਾਂ 2017 ਦੇ ਵਿੱਚ ਵੀ ਰੋਕਿਆ ਗਿਆ ਸੀ ਇੱਥੇ ਪ੍ਰਕਾਸ਼ ਨੂੰ ਇਹ ਮੜੀਆਂ ਨੇ ਜਾਂ ਨਾਲ ਆ ਦੇਖੋ ਸਾਰਾ ਬਾਕੀ ਤੁਸੀਂ ਦੇਖੇ ਸਾਰੰਦ ਦੇ ਜਾ ਕੇ ਤੇ ਮੜੀਆਂ ਦੇ ਵਿੱਚ ਇਹਨਾਂ ਨੇ ਪ੍ਰਕਾਸ਼ ਅੱਜ ਕਰਿਆ ਜਾਣ ਪੁੱਝ ਕੇ ਜਿੱਦ ਦੇ ਮਾਰਿਆ ਨੇ ਇੱਧਰ ਵੀ ਪ੍ਰਕਾਸ਼ ਹੋਇਆ ਇੱਧਰ ਵੀ ਦਿਖਾ ਦਿਓ ਮੜਾ ਕੈਮਰਾ ਘਮਾਓ ਇੱਧਰਲੇ ਪਾਸੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਸੀ ਕੋਈ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੱਲ ਰਹੀ ਆ ਅਸੀਂ ਸਤਿਕਾਰ ਕਰਦੇ ਆਂ ਅਸੀਂ ਸਤਿਕਾਰ ਹੀ ਕਰਨਾ ਸੀ ਤੇ ਸਤਕਾਰ ਵਜੋਂ ਸਾਨੂੰ ਮਾਰਨੇ ਫੌਜ ਨੇ ਸਾਜਿਆ ਇਹ ਜਿਹੜਾ ਇਹਨਾਂ ਨੇ ਮੜੀਆਂ ਦੇ ਪ੍ਰਕਾਸ਼ ਕਰਿਆ ਅਸੀਂ ਇਹਦੇ ਮਸਲੇ 'ਚ ਆਇਆ ਵੀ ਇਹ ਮੜੀਆਂ 'ਚ ਕਿਉਂ ਕਰਿਆ ਕਾਰਨ ਦੱਸੋ ਸਾਨੂੰ ਤੇ ਇਹ ਕਰਵਾ ਇਹ ਇੱਕ ਮਿੰਟ ਬੇਨਤੀ ਸੁਣੋ ਪਹਿਲਾਂ ਅਸੀਂ ਪ੍ਰਸ਼ਾਸਨ ਕੋਲ ਵੀ ਸਵੇਰ ਦੀ ਸਾਡੀ ਗੱਲ ਚੱਲੀ ਆ ਅਸੀਂ ਪ੍ਰਸ਼ਾਸਨ ਕੋਲ ਉੱਥੇ ਅੰਦਰ ਸਾਨੂੰ ਉੱਥੇ ਰੋਕੀ ਸਾਨੂੰ ਜਾਣ ਕੇ ਰੋਕੀ ਰੱਖਿਆ ਸਾਨੂੰ ਕਹਿੰਦੇ ਵੀ ਪ੍ਰਕਾਸ਼ ਨਹੀਂ ਹੋਊਗਾ ਉੱਥੇ ਤੇ ਜਾਣ ਬੁੱਝ ਕੇ ਇਹਨਾਂ ਨੇ ਪ੍ਰਕਾਸ਼ ਕਰਵਾਤਾ ਇੱਥੇ ਐਸਜੀਪੀਸੀ ਵਾਲਿਆਂ ਨੇ ਕਿਸੇ ਨੇ ਵੀ ਹਾਂਮੀ ਨਹੀਂ ਪਰੀ ਇਹਦੀ ਐਸਜੀਪੀਸੀ ਕਿਸੇ ਨੇ ਹਾਂਮੀ ਨਹੀਂ ਪਰੀ ਇਹਦੀ ਜੀ ਐਸਜੀਪੀਸੀ ਨਾਲ ਸਾਰਾ ਨਾ ਗੱਲਬਾਤ ਹੋਈ ਆ ਕਿਸੇ ਨੇ ਕੋਈ ਹੰਮੀ ਨਹੀਂ ਭਰੀ ਇੱਥੇ ਗੁਰੂ ਖਾਲਸਾ ਖੁਦ ਨਹੀਂ ਐਸਜੀਪੀਸੀ ਤੋਂ ਫੋਨ ਆਇਆਗਾ ਪ੍ਰਣਾਮ ਸਿੰਘ ਪ੍ਰਣਾਮ ਸਿੰਘ ਉਹਨਾਂ ਦਾ ਫੋਨ ਆਇਆ ਉਹ ਪਟਿਆਲੋਂ ਹੈਡ ਗਰੰਟੀ ਆ ਹਾਂਜੀ ਹਾਂ ਹਾਂ ਗੱਲਬਾਤ ਹੋਈ ਆ ਸਾਰੀ ਉਹਨਾਂ ਨੇ ਵੀ ਇਹ ਕਿਹਾ ਵੀ ਮੜੀਆਂ ਤੇ ਨਹੀਂ ਹੋ ਸਕਦਾ ਪ੍ਰਕਾਸ਼ ਫਿਰ ਵੀ ਇਹਨਾਂ ਨੇ ਕਰਵਾਇਆ ਇਹ ਪ੍ਰਸ਼ਾਸਨ ਨੇ ਰਲ ਕੇ ਨਾਲ ਕਰਵਾਇਆ ਦੇਖੋ ਤੁਹਾਨੂੰ ਕਿਵੇਂ ਧੋਖੇ ਜਿ ਰੱਖਿਆ ਤੁਸੀਂ ਸਾਨੂੰ ਧੋਖੇ ਜਿ ਅਸੀਂ ਸਵੇਰ ਦੇ ਆਏ ਹੋਇਆ ਸਾਨੂੰ ਪਹਿਲਾਂ ਕਿਨ ਸਾਡੇ ਨਾਲ ਗੱਲਬਾਤ ਕਰੋ ਵੀ ਅਸੀਂ ਪ੍ਰਕਾਸ਼ ਨਹੀਂ ਹੋਣ ਦਿੰਦੇ ਉੱਥੇ ਸਵੇਰੇ ਪ੍ਰਕਾਸ਼ ਨਹੀਂ ਹੋਇਆ ਸੀ ਜਦੋਂ ਅਸੀਂ ਆਏ ਆ ਉੱਥੇ ਸਾਨੂੰ ਚੌਂਕੀ ਦੇ ਵਿੱਚ ਰੋਕ ਕੇ ਰੱਖਿਆ ਆਪਣਾ ਰੋਟੀ ਪੁੱਲ ਦੇ ਉੱਪਰ ਤੇ ਅਸੀਂ ਖੜੇ ਰਹੇ ਅਸੀਂ ਕਿਹਾ ਵੀ ਚਲੋ ਗੱਲ ਕਰਦੇ ਆਂ ਕੀ ਕਹਿੰਦੇ ਨੇ ਉੱਥੇ ਸਾਨੂੰ ਜਾਣ ਪੁੱਝ ਕੇ ਰੋਕ ਕੇ ਰੱਖਿਆ ਇਹਨਾਂ ਨੇ ਲੈ ਕੇ ਪ੍ਰਕਾਸ਼ ਕਰ ਲਿਆ ਸਰੂਪ ਹੁਣ ਗੱਲ ਇਹ ਹੋਈ ਆ ਹੁਣੇ ਗੱਲ ਵੀ ਪ੍ਰਕਾਸ਼ ਕਰੀ ਬੈਠੇ ਨੇ ਇਹ ਮਾਰਾ ਦਾ ਸਰੂਪ ਤੇ ਹੁਣ ਅਸੀਂ ਇੱਕੇ ਗੱਲ ਕਹਿ ਰਹੇ ਆ ਵੀ ਠੀਕ ਆ ਜੋ ਇਹਨਾਂ ਨੇ ਕਰ ਲਿਆ ਇਹਨਾਂ ਨੇ ਲਾਣਤਾ ਲੈ ਲੀਆਂ ਪਿੰਡਿਆਂ ਨੇ ਲੈ ਲੀਆਂ ਪਰ ਹੁਣ ਅਸੀਂ ਕਹਿੰਦੇ ਵੀ ਹਾਂ ਇਹਦਾ ਸਤਕਾਰ ਕਰੋ ਵੀ ਹੁਣ ਉਹਨੂੰ ਸੁਖਾਸਣ ਕਰਕੇ ਜਿਵੇਂ ਮਹਾਰਾਜ ਸਰੂਪ ਲੈ ਕੇ ਆਏ ਉਵੇਂ ਗੁਰਦੁ ਗੁਰੂ ਘਰ ਛੱਡ ਕੇ ਆਓ ਸਾਡਾ ਕਿਸੇ ਨਾਲ ਕੋਈ ਰੌਲਾ ਹੀ ਨਹੀਂ ਹੈਗਾ ਕੋਲ ਲੋਕ ਨੇ ਜਿਹੜੇ ਕਰੀ ਬੈਠੇ ਆ ਪਿੰਡ ਦੇ ਨੇ ਤਿੰਨ ਚਾਰ ਪਿੰਡ ਨੇ ਸਾਡੇ ਨਾਲ ਪਹਿਲਾਂ ਵਿੱਚ ਗੱਲਾਂ ਕਰਨਾ ਆਏ ਨੇ ਕਿਸੇ ਇਹਨਾਂ ਨੂੰ ਗੱਲਾਂ ਕਰਨੇ ਹੀ ਪਹਿਲਾਂ ਤਾਂ ਪਿੰਡਦਿਆਂ ਨੂੰ ਗੱਲ ਕਰਦਣਾ ਨਹੀਂ ਪਤਾ ਜਿਹੜੇ ਗੱਲ ਕਰਨ ਆਉਂਦਾ ਉਹ ਸਾਨੂੰ ਕਹਿੰਦਾ ਤੁਹਾਨੂੰ ਬਾਣੀ ਆਉਂਦੀ ਆ ਅਸੀਂ ਕਿੱਥੇ ਬੈਠੋ ਸਾਡੇ ਨਾਲ ਬਰਾਬਰ ਚੌਂਕੜਾ ਲਾਓ ਅਸੀਂ ਬਾਣੀ ਸੁਣਾਉਣੀ ਆ ਤੁਸੀਂ ਵੀ ਸੁਣਾਓ ਆਜੋ ਪੰਜ ਸਿੰਘ ਆਜੋ ਬੈਠੋ ਕਿਹੜਾ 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 ਪੜਦਾ ਬਾਣੀ ਛੱਡਣਾ ਭਾਈ ਕਰੋ ਸਾਡੇ ਨਾਲ ਗੱਲ ਕਿਹੜਾ ਕਰਦਾ ਦੇਖੋ ਇੱਥੇ ਪ੍ਰਕਾਸ਼ ਕਰ ਕਿਰੇ ਗੁਰ ਸਤ ਗੁਰ ਕਾ ਜੋ ਸਿੱਖ ਕਾਵੇ ਸੋ ਭਲਕੇ ਉਠਾਰ ਨਾਮ ਤੇ ਆਵੇ ਇਸ਼ਨਾਨ ਕਰੇ ਭਲਕੇ ਪ੍ਰਭਾਤੀ ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ ਨਾ ਆਵੇ ਤੇ ਗੋੜ ਮੜੀ ਮੱਟ ਭੁੱਲ ਕੇ ਵੀ ਨਹੀਂ ਮੰਨਣਾ ਮਰਾ ਕਹਿੰਦੇ ਤੇ ਫਿਰ ਗੁਰੂ ਸਾਹਿਬ ਕਿਵੇਂ ਆ ਲਿਆਵਾਂਗੇ ਪੰਮਣੀਆਂ ਤੇ ਦੱਸੋ ਮੈਨੂੰ ਹੁਣ ਕੋਈ ਤੁਹਾਡੀ ਆਪਸੀ ਬੈਠ ਕੇ ਗੱਲਬਾਤ ਆਪਸੀ ਬੈਠ ਕੇ ਗੱਲ ਹੋਈ ਹੈ ਪਰ ਇਹ ਸਾਡੇ ਨਾਲ ਕੋਈ ਗੱਲ ਹੀ ਨਹੀਂ ਕਰ ਰਹੇ ਪ੍ਰਸ਼ਾਸਨ ਨੇ ਨਾ ਪੂਰਾ ਸਾਥ ਦੇ ਰਿਹਾ ਇਸ ਵਕਤ ਚਾਰ ਪੰਚਾਇਤਾਂ ਚਾਰ ਸਾਨੂੰ ਚੱਕਣ ਨੂੰ ਆਇਆ ਹੋਇਆ ਹੈ ਪ੍ਰੇਸ਼ਾਨ ਗੱਡੀਆਂ ਖੜੀਆਂ ਨੇ ਗੱਡੀਆਂ ਦਿਖਾ ਦਿਓ ਗੱਡੀਆਂ ਗੜੀਆਂ ਨੇ ਲੈ ਜਾਣਗੇ ਅਸੀਂ ਤਾਂ ਕਹ ਵੀ ਇੱਥੇ ਮੱਥੇ 'ਚ ਮਾਰ ਦੋ ਖਤਮ ਕਰੋ ਸਾਨੂੰ ਗੱਲ ਨਿਪਟੜਦੀ ਆ ਅਸੀਂ ਨਹੀਂ ਖੜਾਂਗੇ ਮੁਰੇ ਸਾਨੂੰ ਢਾ ਦੋ ਇੱਥੋਂ ਖਤਮ ਕਰ ਦਿਓ ਸਾਨੂੰ ਇੱਥੋਂ ਹੋਰ ਦੱਸੋ ਚਾਰ ਪੈ ਪਾ ਇੰਨਾ ਦਾਹ ਪਿਆ ਨੇ ਹੰਦ ਸਿੰਘ ਕਿਉਂ ਆਏ ਨੇ ਬੇਰ ਕੋ ਖਾਲਸਾ ਬੇਰ ਦੀ ਕੀ ਫਤ ਹੈ ਇਹ ਵੀ ਜੀ ਮਸਲਾ ਇਹ ਹੈ ਸਾਡੇ ਉਰੇ ਸਾਧੂ ਹੋਏ ਨੇ ਉਹਨਾਂ ਨੇ ਬੰਦਗੀ ਕੀਤੀ ਐ ਇਸ ਸਥਾਨ ਤੇ ਬੈਠ ਕੇ ਕਿ ਸੁਭਨਾਮ ਹੈ ਜੀ ਉਹ ਮਨੀ ਰਾਧਾ RAM ਜੀ ਉਹ 10 ਸੀ ਡੇਰਾ ਇਹ ਤੇ ਉਦਾਸੀਆਂ ਦਾ ਡੇਰਾ ਤੇ ਉਦਾਸੀਓ ਸਾਧੂ ਸੀਗੇ ਉਹ ਵੀ ਸੰਗਤਾਂ 15-20 ਪਿੰਡਾਂ ਦੀਆਂ ਇਕੱਠੀਆਂ ਹੋ ਕੇ ਉਹਨਾਂ ਦੇ ਜਿਹੜਾ ਇਹ ਵਰਸੀ ਹੈ ਮਨਾਉਂਦੀਆਂ ਨੇ ਇਹ ਤੇ 51ਵੀਂ ਵਰਸੀ ਹੈ ਜੀ ਤੇ ਇਹ ਸਿੰਘ ਫੌਜਾਂ ਕਹਿੰਦੀਆਂ ਵੀ ਇੱਧਰਲੇ ਪਾਸੇ ਮੜੀਆਂ ਨੇ ਤੁਸੀਂ ਮੜੀਆਂ ਦੇ ਵਿੱਚ ਪ੍ਰਕਾਸ਼ ਕੀਤਾ ਹੋਇਆ ਵੀ ਇਸ ਗੱਲ ਦਾ ਇਤਰਾਜ਼ ਹੈ ਅਸੀਂ ਨਗਰ ਨਿਵਾਸੀ ਜਿੰਨੇ ਵੀ ਸੀਗੇ ਉੱਥੇ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਜੇ ਉਹ ਸਾਨੂੰ ਦੱਸ ਦੋ ਜੀ ਉੱਥੇ ਜਾ ਕੇ ਅਸੀਂ ਇਹਨੂੰ ਜਿਹੜੀ ਕੋਈ ਘਾਟ ਹੈ ਸਾਡੇ ਵਿੱਚ ਅਸੀਂ ਉਹਨੂੰ ਪੂਰੀ ਕਰ ਲਾਂਗੇ ਉਹ ਸਾਨੂੰ ਕਹਿੰਦੇ ਵੀ ਇੱਥੇ ਤੁਸੀਂ ਕੰਦ ਕਰ ਦੋ ਮੜੀਆ ਸਾਹਿਬ ਨੂੰ ਬੇਨਤੀ ਕਰੀ ਗਿਆਨੀ ਪ੍ਰਣਾਮ ਸਿੰਘ ਜੀ ਕਥਾਵਾਚਕ ਆਪਣੇ ਗਿਆਨੀ ਹੈਡ ਗਰੰਟੀ ਹਾਂ ਜੀ ਦੁੱਖਨਵੰਤ ਸਾਹਿਬ ਵਾਲੀ ਜੀ ਤੇ ਉਹ ਉੱਥੇ ਇਹ ਗੱਲ ਦਾ ਫੈਸਲਾ ਹੋ ਗਿਆ ਸੀ ਇਹਨਾਂ ਦੀ ਅਗਵਾਈ ਕਰ ਰਹੇ ਸੀ ਕਿ ਆਪਣੇ ਭਾਈ ਅੰਦਰਜੀਤ ਸਿੰਘ ਜੀ ਪਟਮਾਜਰਾ ਕੱਲ ਉਹ ਵੀ ਉਹਦੇ ਵਿੱਚ ਬੈਠੇ ਜੀ ਇਹ ਫੈਸਲਾ ਹੋ ਗਿਆ ਸੀ ਕੱਲ ਤੇ ਅੱਜ ਅਸੀਂ ਇਹ ਕੰਦ ਕਰਤੀ ਹੈ ਜੀ ਉਹਨਾਂ ਦੇ ਕਹਿਣ ਦੇ ਮੁਤਾਬਕ ਜਿੰਨੇ ਵੀ ਸਿੱਖ ਸੰਗਤ ਇੱਥੇ ਇਕੱਠੀ ਹੋਈ ਸੀਗੀ ਤੇ ਉਹ ਲੱਗੇ ਹਨ ਉਹ ਉਹ ਤਾਂ ਮਤਲਬ ਪੰਡਾਲ ਲੱਗ ਗਿਆ ਜੀ ਕੰਦ ਹੋਣ ਤੋਂ ਬਾਅਦ ਇਹ ਸ਼ੁਰੂ ਕੀਤਾ ਜੀ ਮਹਾਰਾਜ ਦਾ ਸਰੂਪ ਲਿਆਂਦਾ ਸੀਗਾ ਇਹਨਾਂ ਨੇ ਆ ਕੇ ਹੁਣ ਰੌਲਾ ਪਾ ਲਿਆ ਵੀ ਇੱਥੇ ਅਸੀਂ ਕਰਨੇ ਨਹੀਂ ਦੇਣਾ ਹੈਗਾ ਉਹ ਫੈਸਲੇ ਤੇ ਖੜੇ ਨਹੀਂ ਹੈਗੇ ਉਹ ਤੋਂ ਮੰਨਕਰ ਹੋ ਗਏ ਜਿਨ੍ਹਾਂ ਨੇ ਆ ਕੇ ਰੋਲਾ ਪਾਇਆ ਉਹਨਾਂ ਦੀ ਕੋਈ ਪਿੰਡ ਦੇ ਵਾਸੀ ਹੈਗੇ ਉਹਨਾਂ ਦੇ ਨਾਲ ਵੀ ਦੋ ਤਿੰਨ ਪਿੰਡ ਦੇ ਹੈਗੇ ਨੇ ਜੀ ਪਰ ਮੈਂ ਉਹਨਾਂ ਦਾ ਨਾਮ ਨਹੀਂ ਜਾਣਦਾ ਸਾਡੇ ਪਿੰਡ ਦੇ ਹੈਗੇ ਦੋ ਤਿੰਨ ਬੰਦੇ ਉਹਨਾਂ ਦੇ ਨਾਲ ਹੁਣ ਕੀ ਫੈਸਲਾ ਹੋਇਆ ਫਿਰ ਦੇਖੋ ਹੁਣ ਕੋਈ ਫੈਸਲਾ ਨਹੀਂ ਹਜੇ ਹੋਇਆ ਹੈਗਾ ਉਹਨਾਂ ਨੂੰ ਉੱਥੇ ਦੁੱਖਨਵਰਨ ਸਾਹਿਬ ਲੈ ਗਏ ਨੇ ਜਿੰਪੀ ਸਾਹਿਬ ਉੱਥੇ ਜਾ ਕੇ ਉਹਨਾਂ ਨੂੰ ਦੋਹੇ ਤਰ੍ਹਾਂ ਨੂੰ ਪਿੰਡ ਵਾਸੀਆਂ ਨੂੰ ਵੀ ਲਾਇਆ ਹੋਇਆ ਹੈ ਜੀ ਤੇ ਉਹਨਾਂ ਨੂੰ ਵੀ ਉਹ ਨਾਲ ਲੈ ਗਏ ਨੇ ਜੀ ਉੱਥੇ ਜਾ ਕੇ ਜੋ ਵੀ ਫੈਸਲਾ ਹੋਊਗਾ ਉਹਨਾਂ ਦਾ ਉਹ ਸਾਡ ਨੂੰ ਸਿਰ ਮੱਥੇ ਆ ਸੀ ਉਹਨੂੰ ਮੰਨਾਂਗੇ 2017 ਚ ਕੀ ਗੱਲ ਹੋਈ ਸੀ ਉਹਰੇ ਸਨ 2017 ਦੇ ਵਿੱਚ ਨਹੀਂ 2016 ਦੇ ਵਿੱਚ ਹੋਈ ਹੈ ਜੀ 2016 ਦੇ ਵਿੱਚ ਜਿਹੜਾ ਮਸਲਾ ਸੀ ਇੱਥੇ ਅਖੰਡ ਪਾਠ ਦਾ ਸੀਗਾ ਵੀ ਅੰਦਰ ਸਮਾਧਾਂ ਤੇ ਅਖੰਡ ਪਾਠ ਪ੍ਰਕਾਸ਼ ਨਹੀਂ ਹੋ ਸਕਦਾ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਜੀ ਅਸੀਂ ਉਹ ਉਹਨੂੰ ਮੰਨ ਲਿਆ ਜੀ ਅਸੀਂ ਵੀ ਇੱਥੇ ਇੱਕ ਪ੍ਰਕਾਸ਼ ਨਹੀਂ ਕਰਾਂਗੇ ਅਸੀਂ ਨੇ ਬੱਖਰੇ ਕਮਰੇ ਬਣਾ ਕੇ ਬਾਹਰਲੇ ਪਾਸੇ ਉੱਥੇ 2016 ਤੋਂ ਅਖੰਡ ਪਾਠ ਸਾਹਿਬ ਉੱਥੇ ਚੱਲਦੇ ਨੇ ਉਸੇ ਦਿਨ ਦੇ ਅਕਾਲ ਤਖਤ ਸਾਹਿਬ ਵੱਲੋਂ ਡਿਊਟੀ ਲੱਗੀ ਸੀ ਗਿਆਨੀ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਉਹਨਾਂ ਨੇ ਆ ਕੇ ਇੱਥੇ ਮੌਕਾ ਦੇਖਿਆ ਜੀ ਉਹ ਕਹਿ ਕੇ ਗਏ ਸੀ ਵੀ ਤੁਸੀਂ ਫਿਲਹਾਲ ਇੱਥੇ ਨਹੀਂ ਕਰੋਗੇ ਤੇ ਆ ਨਾਲ ਸਕੂਲ ਹੈ ਜੀ ਆਪਣੇ ਤੁਹਾਡੇ ਬੈਕ ਸਾਈਡ ਇੱਥੇ ਅਸੀਂ ਨੇ ਪ੍ਰਕਾਸ਼ ਸਕੂਲ ਦੇ ਵਿੱਚ ਕੀਤਾ ਸੀਗਾ ਜੀ ਉਸ ਤੋਂ ਬਾਅਦ 2017 ਦੇ ਵਿੱਚ ਉੱਥੇ ਪ੍ਰਕਾਸ਼ ਹੋਇਆ ਜੀ ਅਸੀਂ ਜਗ੍ਹਾ ਲੈ ਲਈ ਸੀ ਤੇ ਉੱਥੇ ਚੱਲਦਾ ਆਉਂਦਾ ਜੀ ਉਸ ਤੋਂ ਬਾਅਦ ਜਿਹੜੀ ਗੱਲ ਅਸੀਂ ਦੀਵਾਨ ਲੱਗਣ ਦੀ ਸਤਸੰਗ ਹੁੰਦਾ ਦੋ ਦੀਵਾਨ ਹੁੰਦੇ ਨੇ ਲੋਹੜੀ ਤੇ ਮਾਘੀ ਦਾ ਜੀ ਉਹਦੇ ਵਿੱਚ ਉਹ ਸਾਨੂੰ ਆਗਿਆ ਦੇ ਕੇ ਸੀ ਤੁਸੀਂ ਦੀਵਾਨ ਇੱਥੇ ਲਾ ਸਕਦੇ ਪਰ ਤੁਸੀਂ ਇੱਥੇ ਅਖੰਡ ਪਾਠ ਪ੍ਰਕਾਸ਼ ਨਾ ਕਰੋ ਵੀ 2 ਘੰਟੇ ਦਾ ਸਮਾਗਮ ਦਾ ਕਨਾਤਾ ਲਾ ਕੇ ਇੱਧਰ ਕੋਈ ਬੰਦਾ ਨਾ ਜਾਵੇ ਕੋਈ ਮੜੀ ਮਸਾਣੀ ਨੂੰ ਪੂਜੇ ਨਾ ਵੀ ਇੱਥੇ ਦੀਵਾਨ ਤੁਸੀਂ ਲਾ ਸਕਦੇ ਜਿਹਨੇ ਹਰਪਾਲ ਸਿੰਘ ਜੀ ਕਹੇ ਗਏ ਸੀ ਗਿਆਨੀ ਹਰਪਾਲ ਸਿੰਘ ਜੀ ਆਏ ਸੀ ਯਾਰ ਬਹੁਤ ਪਿਆਰ ਜੋ ਹੈ ਜਗਨ ਮਤਲਬ ਕਿ ਉਹਨੇ ਬਹੁਤ ਇੱਛਾ ਕਰਨ ਤੋਂ ਰੋਕਿਆ ਇਹਨਾਂ ਨੇ ਹੁਣ ਸਾਨੂੰ ਇੱਥੇ ਕਰ ਤੋਂ ਰੋਕਿਆ ਸੀ ਇਹ ਬੇਨਤੀ ਕੀਤੀ ਹੈ ਨਮਰਤਾ ਸਾਹਿਬ ਇਹਨਾਂ ਨੂੰ ਵੀ ਅਸੀਂ ਤੁਹਾਡੇ ਨਾਲ ਆ ਤੁਸੀਂ ਵੀ ਮਾਰਾ ਦੀ ਕੋਈ ਮਾੜੀ ਗੱਲ ਨਹੀਂ ਹੈਗੀ ਤੁਸੀਂ ਸਤਕਾਰ ਦੀ ਗੱਲ ਕਰਦੇ ਹੋ ਅਸੀਂ ਵੀ ਤੁਹਾਡੇ ਨਾਲ ਸਤਕਾਰ ਦੀ ਗੱਲ ਕਰਦੇ ਆਂ ਵੀ ਇਹ ਸਤਕਾਰ ਨੂੰ ਅਸੀਂ ਕਿਵੇਂ ਬਰਕਰਾਰ ਰੱਖੀਏ ਸਾਡੇ ਵਿੱਚ ਕੋਈ ਘਾਟ ਹੈ ਕਿਧਰੇ ਪਾਸੇ ਅਸੀਂ ਕੰਧ ਕਰਦੀਏ ਉੱਚੀ ਕਰਦੀਏ ਨੀਵੀਂ ਕਰਦੇ ਕੀ ਤੁਸੀਂ ਚਾਹੁੰਦੇ ਆਂ ਅਸੀਂ ਉਹ ਕਰਨ ਵਾਸਤੇ ਤਿਆਰ ਆਂ ਉਹ ਇਹਨਾਂ ਸਾਡੀ ਗੱਲ ਨੂੰ ਸੁਣਨ ਨੂੰ ਤਿਆਰ ਨਹੀਂ ਹੈਗੇ ਇਹ ਕਿ ਸਾਲੇ ਦਾ ਕਿੰਨੇ ਦਿਨ ਹੋਏ ਨਹੀਂ ਜਾਣਾ ਨਹੀਂ ਬੜੀ ਆ ਗਿਆ ਬੜੀ ਬਹੁਤ ਜਰ ਪਿਆਜ ਹੈਂਡਲ ਕਰਦੇ ਰਹੇ ਵੱਡੀ ਗੱਲ ਠੀਕ ਹੈ ਗੁੱਸਾ ਨਹੀਂ ਕੀਤਾ ਫੌਜਾਂ ਦਾ ਬਈ ਦੇਖੋ ਤਸੱਲੀ ਹੋ ਜਾਂਦੀ ਐ ਆਪੂਡੀ ਕੋਈ ਚਾਹੀਦੀ ਇਨਾ ਕਿ ਆਪਾਂ ਦੇਖੋ ਤੁਹਾਨੂੰ ਕਿਹੋ ਜਿਹਾ ਰਹਾਦਾ ਪਾਣੀ ਗੁੱਸਿਆ ਤਾਂ ਲੜਦਾ ਹੈ ਨਹੀਂ ਇਹ ਦੂਜੀ ਵੀ ਆਪਾਂ ਇੱਕ ਹੈ ਅਕਾਲ ਕੀ ਫੌਜ ਆਪ ਕੋ ਬਾਬਾ ਮੈਂ ਕਹਾ ਬਾਬਰ ਕੀ ਔਰ ਬਾਬੇ ਕਿਆ ਦਾ ਫਰਕ ਹੈ ਹੰਡਵਾਰ ਸਾਹਿਬ ਕਰਾਉਂਦੇ ਹੁੰਦੇ ਨੇ ਆਏ ਸਾਲ ਉਹ ਕੋਈ ਜਗ੍ਹਾ ਨੂੰ ਲੈ ਕੇ ਇਸ਼ੂ ਸੀਗਾ ਹੁਣ ਦੋਨਾਂ ਨੇ ਧਿਰਾਂ ਦੀ ਸੁਣਵਾਈ ਕਰ ਲਈ ਆਪਣਾ ਆਪਣਾ ਲਖਨਵਾਰ ਸਾਹਿਬ ਤੋਂ ਆਏ ਸੀਗੇ ਹੈੱਡ ਗ੍ਰੰਡ ਉਹ ਜਥੇਦਾਰ ਸਾਹਿਬ ਤੇ ਉਹਨਾਂ ਨੇ ਸਾਰਾ ਕਰਤਾ ਵੀ ਕੰਦ ਕਰਕੇ ਤੁਸੀਂ ਕਰ ਸਕਦੇ ਤੇ ਹੁਣ ਫਿਰ ਪਿੰਡ ਵਾਲੇ ਕਰ ਰਹੇ ਨੇ ਜੀ ਹਾਂ ਜੀ ਹਾਂ ਉਹ ਕਰ ਰਹੇ ਨੇ ਇਸ਼ੂ ਜੀ ਉਹ ਕਹਿੰਦੇ ਨੇ ਜੀ ਕਰ ਸਕਦੇ ਹੋ ਫਿਰ ਉਹ ਡੈਂਡ ਸਿੰਘ ਕਿਉਂ ਰੋਕ ਰਹੇ ਨੇ ਪਹਿਲਾਂ ਕੰਧ ਦਾ ਇਸ਼ੂ ਸੀਗਾ ਉਹ ਕਹਿੰਦੇ ਵੀ ਕੰਧ ਕਰਕੇ ਤੁਸੀਂ ਕਰ ਲਓ ਫਿਰ ਉਹ ਮੰਨ ਗਏ ਨੇ ਹੰਗ ਸਿੰਘ ਤੇ ਕੰਧ ਦੇ ਪਰਲੇ ਪਾਸੇ ਕੀ ਗੱਲ ਆ ਬੰਦੇ ਕਿਉਂ ਨਹੀਂ ਕਰੰਦੋਂ ਕੋਈ ਜਗਾ ਜੁਗਾ ਦਾ ਜੀ ਇਹਨਾਂ ਦਾ ਇਸ਼ੂ ਉਹ ਉਹਦੇ ਕਰਕੇ ਸੀਗਾ ਜਿਹੜੀਆਂ ਮੜੀਆਂ ਨੇ ਉੱਧਰਲੇ ਪਾਸੇ ਕੋਈ ਹਾਂ ਮੜੀਆਂ ਦਾ ਹੱਦ ਨੇ ਜੀ ਉਧਰਲੀ ਸਾਈਡ ਮੜੀਆਂ ਨੇ ਅੱਛਾ ਤੇ ਹੁਣ ਕੀ ਨਿਬੜ ਗਿਆ ਜੀ ਕੰਮ ਹਾਂਜੀ ਹਾਂ ਫੈਸਲਾ ਹੋ ਗਿਆ ਨਾਲ